ਇਸ ਵੇਲੇ ਦੀ ਵੱਡੀ ਖਬਰ, ਕਾਂਗਰਸ ਆਗੂ ਤੇ ਜਾਨਲੇਵਾ ਹਮਲਾ ਹੋਇਆ ਹੈ। ਪਟਿਆਲਾ ਦੇ ਡਕਾਲਾ ਰੋਡ ਤੇ ਪੂਰੀ ਵਾਰਦਾਤ ਹੋਈ ਹੈ, ਜਿੱਥੇ ਕਾਂਗਰਸ ਦੇ ਜਨਰਲ ਸੈਕਟਰੀ ਕ੍ਰਿਸ਼ਨ ਸਿੰਗਲਾ ਦੀ ਕੁਝ ਵਿਅਕਤੀਆਂ ਨੇ ਕੁੱਟਮਾਰ ਕੀਤੀ ਅਤੇ ਗੱਡੀ ਦੀ ਭੰਨਤੋੜ ਕੀਤੀ ਗਈ। ਇਹ ਮੌਕੇ ਦੀਆਂ ਤਸਵੀਰਾਂ ਨੇ, ਦੇਖਿਆ ਜਾ ਸਕਦਾ ਹੈ ਕਿ ਆਗੂ ਦੀ ਗੱਡੀ ਦਾ ਕੀ ਹਾਲ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਕਾਂਗਰਸ ਦੇ ਪਟਿਆਲਾ ਤੋਂ ਜਨਰਲ ਸੈਕਟਰੀ ਕ੍ਰਿਸ਼ਨ ਸਿੰਗਲਾ ਆਪਣੇ ਘਰ ਤੋਂ ਕਿਸੇ ਨਿੱਜੀ ਕੰਮ ਜਾ ਰਹੇ ਸਨ, ਤਾਂ ਇਸੇ ਦੌਰਾਨ ਜਦੋਂ ਉਹ ਆਪਣੇ ਘਰ ਦੀ ਗਲੀ ਚੋਂ ਬਾਹਰ ਨਿਕਲੇ ਤਾਂ ਕੁਝ ਨਕਾਬਪੋਸ਼ ਨੌਜਵਾਨ ਉੱਥੇ ਪਹੁੰਚਦੇ ਨੇ, ਗੱਡੀ ਨੂੰ ਘੇਰ ਲੈਂਦੇ ਨੇ ਤੇ ਗੱਡੀ ਦੇ ਉੱਪਰ ਇੱਟਾਂ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ। ਫਿਰ ਜਦੋਂ ਕ੍ਰਿਸ਼ਨ ਸਿੰਗਲਾ ਗੱਡੀ ਦੇ ਵਿੱਚੋਂ ਉਤਰ ਕੇ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਕ੍ਰਿਸ਼ਨ ਸਿੰਗਲਾ ਨੂੰ ਘੇਰ ਕੇ ਉਸ ਦੀ ਕੁੱਟਮਾਰ ਕਰਦੇ ਨੇ। ਤਾਂ ਇਹ ਸਾਰੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਨਕਾਬਪੋਸ਼ ਨੌਜਵਾਨ ਹਮਲਾਵਰ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇਸੇ ਦੌਰਾਨ ਜ਼ਖਮੀ ਹੋਏ ਕ੍ਰਿਸ਼ਨ ਸਿੰਗਲਾ ਨੂੰ ਮੌਕੇ ਤੇ ਮੌਜੂਦ ਲੋਕ ਹਸਪਤਾਲ ਲੈ ਕੇ ਪਹੁੰਚੇ, ਜਿੱਥੇ ਆਗੂ ਦਾ ਇਲਾਜ ਚੱਲ ਰਿਹਾ ਹੈ। ਹਮਲੇ ਤੋਂ ਬਾਅਦ ਦਾ ਇੱਕ ਆਡੀਓ ਵੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇਹ ਕਿਹਾ ਸੁਣਾਈ ਦਿੱਤਾ ਜਾ ਰਿਹਾ ਹੈ ਕਿ ਤੂੰ ਜਿੰਦਾ ਕਿਸ ਤਰ੍ਹਾਂ ਬਚ ਗਿਆ, ਮੈਨੂੰ ਹੁਣ ਮਿਲ ਲੈ, ਮੈਂ ਦੱਸ ਕਿੱਥੇ ਆਵਾਂ। ਤਾਂ ਇਹ ਪੂਰਾ ਆਡੀਓ ਵਾਇਰਲ ਹੋ ਰਿਹਾ ਹੈ। ਤਾਂ ਪਹਿਲਾਂ ਤੁਹਾਨੂੰ ਇਹ ਆਡੀਓ ਸੁਣਾ ਦਿੰਨੇ ਆ ਜੋ ਵਾਇਰਲ ਹੋ ਰਿਹਾ ਹੈ, ਫਿਰ ਆਗੂ ਦਾ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਆ। ਪਹਿਲਾਂ ਇਹ ਆਡੀਓ ਸੁਣ ਲਓ।
ਕਾਕਾ, ਜੇ ਦਮ ਤਾਂ ਨਾ ਕੱਲਾ ਆਂਦਾ ਤੇ ਨਾਲੇ ਕਹਿ ਕੇ ਆਂਦਾ।
ਕੌਣ ਬੋਲ ਰਿਹਾ ਤੂੰ?
ਮੈਂ ਹੀ ਬੋਲ ਰਿਹਾ, ਸਿੰਗਲਾ ਹੀ ਬੋਲ ਰਿਹਾ, ਜਿਉਂਦਾ ਹਜੇ।
ਹੁਣ ਆ ਜਾ, ਹੁਣ ਆ ਜਾ, ਹੁਣ ਆ ਜਾ, ਬੋਲ ਕਿੱਥੇ ਆਵਾਂ? ਤੂੰ ਬਚਿਆ, ਬਚ ਗਿਆ,
ਕੋਈ ਗੱਲ ਨੀ।
ਬਚ ਗਿਆ, ਹੁਣ ਫੇਰ ਆ ਜਾ।
ਮਿਲਾਂਗੇ, ਮਿਲਾਂਗੇ, ਮਿਲਦੇ ਹਾਂ ਹੁਣ।
ਚੱਲ ਮਿਲ ਲਾ, ਹੁਣ ਮਿਲ ਲੈਂਦੇ, ਹੁਣ ਆ ਜੰਨੇ ਆ, ਬੋਲ ਕਿੱਥੇ ਆਵਾਂ?
ਆ ਰਿਹਾ, ਆ ਰਿਹਾ, ਮੈਂ ਹੀ ਆ ਰਿਹਾ।
ਤਾਂ ਹਮਲੇ 'ਚ ਜ਼ਖਮੀ ਹੋਇਆ ਆਗੂ ਕੀ ਕੁਝ ਕਹਿ ਰਿਹਾ ਹੈ ਇਹ ਵੀ ਸੁਣੋ।
ਮੇਰਾ ਕ੍ਰਿਸ਼ਨ ਕੁਮਾਰ।
ਕੀ ਹੋਇਆ ਸੀਗਾ ਜੀ?
ਕੀ ਹੋਇਆ ਜੀ?
ਤੁਸੀਂ ਕਿੱਥੇ ਜਾ ਰਹੇ ਸੀਗੇ?
ਅੱਜ ਮੈਂ ਆਪਣੇ ਘਰੋਂ ਪੰਜਾਬੀ ਯੂਨੀਵਰਸਿਟੀ ਜਾਣ ਲਈ ਘਰੋਂ ਗੱਡੀ ਕੱਢੀ ਅਤੇ ਮੋੜ 'ਤੇ ਬਣਿਆ ਚੜ੍ਹਾਈ 'ਤੇ ਮੋ ਨਾਲ ਹੀ ਮੋੜੀ ਅਤੇ ਨਾਲ ਹੀ ਮੇਰੀ ਗੱਡੀ ਦੇ ਫਰੰਟ ਸ਼ੀਸ਼ੇ 'ਤੇ ਗੰਡਾਸਾ ਆ ਕੇ ਵੱਜਿਆ ਅਤੇ ਚਾਰੇ ਪਾਸੋਂ ਪੱਚੀ ਤੋਂ ਤੀਹ ਮੁੰਡਿਆਂ ਨੇ ਅਟੈਕ ਕੀਤਾ ਅਤੇ ਜਿਨ੍ਹਾਂ ਵਿੱਚ ਇੱਕ ਤਾਂ ਬੁੱਧੂ ਐਮ ਸੀ ਦਾ ਮੁੰਡਾ ਗੋਲੂ, ਇੱਕ ਉਹਦਾ ਭਤੀਜਾ ਜਿੰਮੀ, ਇਹ ਮੁੰਡੇ ਨਾਲ ਸੀਗੇ।
ਹੂੰ। ਹੂੰ। ਅੱਛਾ। ਅੱਛਾ। ਕੋਈ ਦੁਸ਼ਮਣੀ ਹੈ ਤੁਹਾਡੀ ਇਹਨਾਂ ਨਾਲ?
ਬਸ ਦੁਸ਼ਮਣੀ ਤਾਂ ਕਾਹਦੀ ਹੈ ਜੀ, ਵੀ ਇੱਕ ਕਾਰੋਬਾਰ ਇਹ ਪਟਾਕਿਆਂ ਦਾ ਕਰਦੇ ਨੇ, ਮੈਂ ਕ- ਕੰਮ ਕਰਦਾ ਸੀ, ਬਸ ਉਸ ਨੂੰ ਲੈ ਕੇ ਇਹਨਾਂ ਦੇ ਦਿਮਾਗ 'ਚ ਕੁਛ ਚੱਲ ਰਿਹਾ ਜੀ।
ਅੱਛਾ।
ਬਾਕੀ ਮੇਰੇ ਵੱਲੋਂ ਕੋਈ ਦੁਸ਼ਮਣੀ ਨਹੀਂ।
ਕੀ ਸੱਟਾਂ ਕੀ ਲੱਗੀਆਂ ਤੁਹਾਡੇ?
ਮੇਰੇ ਸੱਟਾਂ ਜੀ, ਇੱਕ ਤਾਂ ਮੇਰੇ ਗੋਡੇ ਤੋਂ ਵਿੰਡੇ ਵੁੰਡੇ ਮਾਰ ਕੇ ਗਏ ਨੇ ਜੀ, ਤੋੜ ਕੇ ਗਏ ਨੇ।
ਅੱਛਾ।
ਇੱਕ ਮੇਰੀਆਂ ਬਾਹਾਂ ਤੋੜ ਕੇ ਗਏ ਜੀ।
ਅੱਛਾ।
ਅਤੇ ਦੂਜਾ
ਕੋਈ ਹੋਰ ਵੀ ਸੀਗਾ ਇਹਨਾਂ ਦੇ ਨਾਲ?
ਇਹਨਾਂ ਪੱਚੀ ਤੋਂ ਤੀਹ ਮੁੰਡੇ ਸੀਗੇ ਜੀ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹਨਾਂ ਇਹਨਾਂ ਦੇ ਪਰਚਾ ਹੋਣਾ ਚਾਹੀਦਾ।
ਠੀਕ, ਬਸ। ਇਹ ਸ਼ਹਿ ਕਿਹਦੀ ਲੱਗਦੀ ਹੈ ਤੁਹਾਨੂੰ ਜਿਹੜਾ ਐਡਾ ਵੱਡਾ ਹਮਲਾ ਹੋਇਆ ਤੁਹਾਡੇ 'ਤੇ?
ਸਾਰੀ ਸ਼ੈ ਇਹ ਸਾਰੀ ਸਰ- ਸਰਕਾਰ ਦੀ ਹੋਇਆ ਜੀ। ਇਹ ਇਹਦੇ ਵਿੱਚੋਂ ਦੋ ਸਾਲ ਤੋਂ ਮੈਨੂੰ ਉੱਥੇ ਪੋਲੋ ਗਰਾਊਂਡ 'ਚ ਨਹੀਂ ਵੜਨ ਦਿੱਤਾ ਜਾ ਰਿਹਾ ਅਤੇ ਉੱਥੇ ਵੀ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਅਤੇ ਹੁਣ ਵੀ ਮੈਨੂੰ ਫੋਨ ਆਇਆ ਅਤੇ ਹੁਣ ਵੀ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ।
ਹੂੰ। ਤੁਸੀਂ ਇੱਕ ਗੋਲੂ ਅਤੇ ਜਿਮੀ ਦਾ ਨਾਮ ਲਿੱਤਾ, ਇਹ ਹੈ ਕੌਣ ਨੇ?
ਅਤੇ ਇਹ ਬੁੱਧੂ ਐਮ ਸੀ ਹੈ ਜੀ, ਬਦਮਾਸ਼ ਕਹਾਉਂਦੇ ਜੀ ਚਾਰ ਬਾਜ਼ਾਰ 'ਤੇ ਆਪਦੇ ਆਪ ਨੂੰ।
ਇਹ ਬੁੱਧੂ ਐਮ ਸੀ ਜਿਹੜਾ ਤੁਸੀਂ ਕਹਿ ਰਹੇ ਹੋ, ਕਿਸ ਪਾਰਟੀ ਤੋਂ ਹੈ?
ਇਹ ਪਹਿਲਾਂ ਕਾਂਗਰਸ 'ਚ ਸੀ, ਹੁਣ ਆਮ ਆਦਮੀ ਪਾਰਟੀ 'ਚ ਹੈ ਜੀ।
ਬਸ ਠੀਕ।
ਫਿਲਹਾਲ ਇਸ ਦੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਗਈ ਹੈ, ਤਾਂ ਪੁਲਿਸ ਨੇ ਕਾਂਗਰਸੀ ਆਗੂ ਦੇ ਬਿਆਨ ਦਰਜ ਕਰ ਲਏ ਨੇ ਤੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਕਾਂਗਰਸ ਆਗੂ ਦੇ ਉੱਤੇ ਹਮਲਾ ਹੋਇਆ ਹੈ, ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ।
ਜਿੱਥੇ ਕਾਂਗਰਸੀ ਆਗੂ ਕਿਸੇ ਕੰਮ ਜਾ ਰਿਹਾ ਸੀ ਤਾਂ ਉਸ ਨੂੰ ਘੇਰ ਲਿਆ ਜਾਂਦਾ ਹੈ, ਹਮਲਾ ਕਰ ਦਿੱਤਾ ਜਾਂਦਾ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ